ਜੋ ਬਹੁਤ ਸਾਰੇ ਫਾਇਰ ਨਾਲ ਰਿਲੇਟਡ ਲੇਟਸਟ ਜਿਹੜੇ ਕੀਮਤਾਂ ਉਹਨਾਂ ਵੱਖ-ਵੱਖ ਜ਼ਿਲ੍ਹਿਆਂ ਨੂੰ ਸਮਰਪਿਤ ਕੀਤਾ ਜਾ ਰਿਹਾ ਹੈ। ਜਿਹਦੇ ਜੇ ਛੋਟੀਆਂ ਅੱਗ ਬੁਝਾਉਣ ਵਾਲੀਆਂ ਗੱਡੀਆਂ ਵੱਡੀਆਂ ਅੱਗ ਬੁਝਾਉਣ ਵਾਲੀਆਂ ਗੱਡੀਆਂ ਕੋਈ ਬਿਲਡਿੰਗ ਕਲਾਪਸ ਹੋ ਜੇ ਪੱਥਰ ਨੂੰ ਜਾਂ ਮਲਬੇ ਨੂੰ ਕੱਟਣ ਵਾਸਤੇ ਵੱਡੇ ਕਟਰ ਵੀ ਨੇ ਇੱਕ ਇਸ ਤਰ੍ਹਾਂ ਦਾ ਯੰਤਰ ਹੈ ਜਿਹੜਾ ਉਥੇ ਲਾ ਦੋ ਤਾਂ ਥੱਲੇ ਜੇ ਕੋਈ ਥੋੜੀ ਜੀ ਵੀ ਹਰਕਤ ਹੁੰਦੀ ਹੈ ਉਹਨੂੰ ਕੈਚ ਕਰਕੇ ਉਹ ਦੱਸ ਦਿੰਦਾ ਕਿ ਕਿੰਨਾ ਕੁ ਡੂੰਘਾ ਬੰਦਾ ਕੋਈ ਕੋਈ ਜੀਵਤ ਹੈਗਾ ਤੇ ਫਿਰ ਤੋਂ ਆਪਾਂ ਉਹਦੀ ਸੈਟਾਨਾ ਕੱਢ ਵੀ ਸਕਦੇ ਹਾਂ ਇੱਕ ਗੈਸ ਡਿਟੈਕਟਰ ਹੈ ਛੇ ਗੈਸ ਡਿਟੈਕਟਰ ਨੇ ਵੀ ਉਹ ਦੱਸ ਦਿੰਦੇ ਨੇ ਇਸ ਵਕਤ ਕਿਹੜੀ ਗੈਸ ਜਿਹੜੀ ਹੈ ਉਹ ਹਵਾ ਦੇ ਵਿੱਚ ਹੈ ਇੱਕ ਪੋਰਟੇਬਲ ਐਗਜ਼ੌਸਟ ਫੋਨ ਹੈ ਜੋ ਬੇਸਮੈਂਟ ਵਗੈਰਾ 'ਚ ਧੂਆ ਆ ਜਾਂਦਾ ਉਹ ਚਲਾ ਕੇ ਤੁਸੀਂ ਧੂਆ ਵੀ ਕੱਢ ਸਕਦੇ ਹੋ ਬੜਾ ਵਧੀਆ ਇੱਕ ਅੱਗ ਦੇ ਵਿੱਚ ਜਾਣ ਵਾਸਤੇ ਇੱਕ ਫੂਟ ਨੇ ਸਿਰਫ 4700 ਰੁਪਏ ਦਾ ਸਮਾਨ ਅਗਨੇਟਿਡ ਜੋ ਅੱਜ ਦੇ ਇਸ ਵਕਤ ਟਾਈਮ 'ਚ ਬਹੁਤ ਕਮ ਆ ਸਕਦਾ ਹੈ ਇਹਨੂੰ ਪਠਾਨਕੋਟ ਮੰਗਲ ਫਿਰੋਜ਼ਪੁਰ ਫਾਜ਼ਿਲਕਾ ਗੁਰਦਾਸਪੁਰ ਬਟਾਲਾ ਇਹ ਬੋਟਰ ਡਿਸਟ੍ਰਿਕਟ ਨੂੰ ਦੇ ਰਹੇ ਹਾਂ ਜਿਵੇਂ ਮਾਹੌਲ ਬਣਿਆ ਹੋਇਆ ਉਹਦੇ ਵਿੱਚ ਆਪਾਂ ਦੇਖਦੇ ਹਾਂ ਕਿ ਇੱਕ ਘੜੀ ਕਿਹਾ ਉੱਥੇ ਫਿਰੋਜ਼ਪੁਰ ਚ ਗੱਡੀ ਨੂੰ ਅਗਲਾ ਕੀ ਤਾਂ ਇਹ ਜੰਤਰ ਜਿਹੜੇ ਨੇ ਇਹ ਅੱਜ ਹੀ ਜਾਰੀ ਹੋ ਜਾਣਗੇ ਸਾਰੇ ਪਾਸੇ ਆਰਮੀ ਵੱਲੋਂ ਸਾਨੂੰ ਰਿਕੁਆਇਰਮੈਂਟਸ ਨੇ ਉਹ ਸਪੂਨਿਆ ਕਰ ਰਹੇ